ਦੇਸਾਂ ਪ੍ਰਦੇਸਾਂ ਵਿੱਚ ਵਸਦੇ ਸਮੂਹ ਖਾਲਸਾ ਗੁਰੂ ਪਿਆਰੀ ਸਾਧ ਸੰਗਤ ਜੀਓ, ਬਖਸ਼ੋ ਗੁਰੂ ਪਿਆਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਜੀਵਨ ਸਿੰਘ ਜੀ, ਮੁੱਖ ਗ੍ਰੰਥੀ ਗੁਰਦੁਆਰਾ ਸਿੰਘ ਸਭਾ ਵੀਆਨਾ ਅਸਟਰੀਆ ਤੋਂ, ਮੇਰੇ ਨਾਲ ਖੜੇ ਹਨ ਮੁੱਖ ਸੇਵਾਦਾਰ ਭਾਈ ਜੋਗਿੰਦਰ ਸਿੰਘ ਜੀ। ਅਸੀਂ ਸਮੂਹ ਗੁਰੂ ਪਿਆਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰਦੁਆਰਾ ਸਿੰਘ ਸਭਾ ਵੀਆਨਾ ਅਸਟਰੀਆ, ਜੋ ਕਿ ਪਹਿਲਾਂ ਤੋਂ ਬੇਸਮੈਂਟ ਵਿੱਚ ਹੈ, ਸਮੂਹ ਸੰਗਤਾਂ ਗੁਰੂ ਪਿਆਰੇ ਮਹਾਰਾਜ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਗੁਰੂ ਘਰ ਵਾਸਤੇ ਨਵੀਂ ਜਗ੍ਹਾ ਖਰੀਦੀ ਗਈ ਹੈ। ਹੁਣ ਉਸ ਜਗ੍ਹਾ ਉੱਤੇ ਗੁਰੂ ਘਰ ਦੀ ਨਵੀਂ ਬਿਲਡਿੰਗ ਦੀ ਉਸਾਰੀ ਵਾਸਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੀ ਜ਼ਰੂਰਤ ਹੈ। ਸੋ ਇਸ ਕਰਕੇ ਆਪ ਸਭ ਸੰਗਤਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਿੰਘ ਸਭਾ ਵੀਆਨਾ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਸਭ ਸੰਗਤਾਂ ਆਪਣੀ ਸ਼ਰਧਾ ਮੁਤਾਬਕ ਮਾਇਆ ਤੌਰ ਤੇ ਗੁਰੂ ਘਰ ਵਿੱਚ ਆਪਣਾ ਦਸਵੰਧ ਕੱਢ ਕੇ ਤਿਲ ਫੁੱਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਸੀਂ ਆਪ ਸਭ ਸੰਗਤਾਂ ਦੇ ਅਤੀ ਧੰਨਵਾਦੀ ਹੋਵਾਂਗੇ। ਮਾਇਆ ਭੇਜਣ ਵਾਸਤੇ ਯੂਰਪ ਨਿਵਾਸੀਆਂ ਲਈ ਬੈਂਕ ਦਾ ਐਡਰੈਸ ਅਤੇ ਅਕਾਊਂਟ ਨੰਬਰ ਇਸ ਪ੍ਰਕਾਰ ਹੈ। ਬੈਂਕ Austria Vienna, ਈਵਾਨ ਨੰਬਰ ਹੈ AT021200052225781001। ਬਿਕ ਨੰਬਰ ਹੈ BKAUATWW। Europe ਤੋਂ ਇਲਾਵਾ ਬਾਹਰਲੇ ਦੇਸ਼ ਜਿਵੇਂ ਕਿ ਕੈਨੇਡਾ, ਅਮਰੀਕਾ, ਇੰਗਲੈਂਡ ਤੇ ਹੋਰ ਦੇਸ਼ਾਂ ਵਾਸਤੇ ਬੈਂਕ ਦਾ ਅਕਾਊਂਟ ਨੰਬਰ ਹੈ 52225781001 BLZ12000। ਵਧੇਰੇ ਜਾਣਕਾਰੀ ਵਾਸਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ: 0043 699 11 18 8744, 0043 699 19411597। ਸੋ ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਗਜਾਓ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
Waheguru. Waheguru Waheguru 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 Waheguru.
Waheguru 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 Waheguru.